ਜੀ ਜਗਦੇਵ ਸਿੰਘ ਜੀ, ਕੀ ਲੱਗਦਾ ਵਾ ਕਿ ਭਾਜਪਾ ਇਹਨਾਂ ਦੀ ਗੱਲ ਮੰਨੂਗੀ ਔਰ ਵਾਕਈ ਇਹ ਪੰਜਾਬ ਪ੍ਰਤੀ ਨਜ਼ਰੀਆ ਬਦਲਣ ਦੀ ਲੋੜ ਹੈ? ਜੇ ਲੋੜ ਹੈ ਤੇ ਕਿਸ ਤਰ੍ਹਾਂ?
ਸਰ, ਇੱਕ ਤਾਂ ਮੈਂ ਬੋਲਦਾ ਵੀ ਦਾਨਿਸ਼ਵਰ ਨੇ ਉਲਝਾਈ ਹੈ ਤਾਣੀ ਜਾਣ ਬੁੱਝ ਕਰ।
ਹਾਂਜੀ।
ਹੈਲੋ, ਦਾਨਿਸ਼ਵਰ ਨੇ ਉਲਝਾਈ ਹੈ ਤਾਣੀ ਜਾਣ ਬੂਝ ਕਰ।
ਹਾਂ ਹਾਂ।
ਇੱਕ ਇਹ ਆਪਣੇ ਜਿਹੜੇ ਜਾਖੜ ਸਾਹਿਬ ਨੇ ਤਿਲਕ ਗਏ, ਵਕਤੋਂ ਖੁੰਝੀ ਡੂਮਣੀ ਗਾਵੇ ਆਲ ਪਤਾਲ, ਇਹ ਦੋ ਚੀਜ਼ਾਂ।
ਹੂੰ ਹੂੰ ਹੂੰ
ਉਸ ਤੋਂ ਬਾਅਦ ਮੈਂ ਜਿਹੜੇ ਹੁਣ ਭਾਈ ਸਾਹਿਬ ਬੋਲ ਕੇ ਗਏ ਨੇ ਉਹਨਾਂ ਨਾਲ ਵੀ ਸਹਿਮਤ ਹਾਂ। ਜਿੰਨੀ ਹੈ ਜਿਹੜੀ ਪਰਸਨੈਲਿਟੀ ਹੈ, ਇੱਕ ਇੱਕ ਵਾਰ ਆਪਾਂ ਪਹਿਲਾਂ ਵੀ ਕਿਹਾ ਸੀ ਵੀ ਮੈਂ ਇਹਨਾਂ ਨੂੰ ਸਟੇਟਸਮੈਨ ਮੰਨਦਾ ਸੀ, ਉਹਦੀ ਜਿਹੜੀ ਤਾਈਦ ਆਪਣੇ ਮੁਕਤਸਰ ਵਾਲੇ ਭਾਈ ਸਾਹਿਬ ਹੁਣ ਬੋਲ ਕੇ ਗਏ ਸੀ, ਕੀ ਸੀ ਉਹਨਾਂ ਦਾ ਨਾਮ?
ਹੂੰ ਹੂੰ ਸ਼ਿਵਚਰਨ।
ਸ਼ਿਵਚਰਨ, ਕਿਉਂਕਿ ਉਹ ਉਹਨਾਂ ਦੇ ਏਰੀਏ ਦੇ ਨੇ। ਚਲੋ ਆਪਾਂ ਤਾਂ ਵਿਚਰੇ ਨਹੀਂ, ਆਪਾਂ ਤਾਂ ਉਹਨਾਂ ਦੀਆਂ ਗੱਲਾਂ ਬਾਤਾਂ ਸੁਣੀਆਂ, ਉਹਨਾਂ ਨੇ ਦੱਸਤਾ ਬਿਲਕੁਲ ਉਹ ਇਹ ਇੱਕ ਸਟੇਟਸਮੈਨ ਵਾਂਗੂ ਵਿਚਰਦੇ ਰਹੇ ਨੇ।
ਹੂੰ ਹੂੰ
ਪਰ ਹੁਣ ਤੁਸੀਂ ਦੇਖੋ ਇਹਨਾਂ ਦੇ ਪਰਵਾਨਾ ਕੁਝ ਦੇਖਾ ਦਿੱਤਾ ਜੀ,
ਹੂੰ ਹੂੰ
ਪਰ ਜਿਹੜੇ ਹਿਸਾਬ ਦੇ ਵਿੱਚ ਉਹ ਸ਼ਿਵਚਰਨ ਇੱਕ ਗੱਲ ਉੱਥੇ ਕਹਿ ਗਏ ਵੀ ਚੰਨੀ ਨੇ ਇਹਨਾਂ ਦੇ ਰਾਹ ਰੋਕਿਆ, ਚੰਨੀ ਨੇ ਨਹੀਂ ਰੋਕਿਆ ਜੀ, ਰਾਹ ਮਨਪ੍ਰੀਤ ਬਾਦਲ ਨੇ ਰੋਕਿਆ।
ਹੂੰ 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 ਹੂੰ
ਇਹ ਤਾਂ ਬਣ ਗਏ ਸੀ। ਉਹ ਤਾਂ ਉਹਨੇ ਕਹਿਤਾ ਵੀ ਜੇ ਤੁਸੀਂ ਚੰਨੀ ਨੂੰ ਬਣਾ ਦੋਗੇ, ਇਹ ਇੱਕੋ ਇੱਕ ਮੁੱਖ ਮੰਤਰੀ ਹੋਊਗਾ ਜਿਹੜਾ ਉੱਤਰੀ ਸੂਬਿਆਂ ਦਾ ਐਸਸੀ ਮੰਤਰੀ ਮੁੱਖ ਮੰਤਰੀ ਹੋਊਗਾ।
ਹੂੰ
ਚਲੋ ਇਹਨਾਂ ਦੀ ਸਾਰੀ ਇਕੁਐਲਿਟੀ ਐਰਾ ਵਗੈਰਾ ਉੱਥੇ ਹੋ ਗਈ।
ਹੂੰ
ਬਾਕੀ ਬਿਲਕੁਲ ਇਹ ਸਿਆਣੇ ਨੇ ਜੀ, ਇਹ ਤਿਲਕ ਗਏ। ਦੇਖੋ ਹੁਣ ਜਿਹੜੀਆਂ ਗੱਲਾਂ ਇਹ ਕਹਿੰਦੇ ਨੇ ਵੀ ਉਹ ਸਾਰਾ ਕੁਝ ਭਾਰਤੀ ਜਨਤਾ ਪਾਰਟੀ ਨੂੰ ਪਤਾ ਹੈ ਜੀ।
ਹੂੰ
ਨਾ ਜਿਹੜੀ ਇਹਨਾਂ ਦੀ ਪਹਿਲਾਂ ਬੇਇੱਜ਼ਤੀ ਕੀਤੀ ਹੈ, ਜਿਹੜੀ ਇਹਨਾਂ ਨੂੰ ਇੱਜ਼ਤ, ਦੇਖੋ ਜਦੋਂ ਉੱਥੇ ਗਏ ਜੀ, ਜੇ ਇੱਜ਼ਤ ਕਰਕੇ ਗਏ, ਉਸ ਤੋਂ ਬਾਅਦ ਇਹਨਾਂ ਨੂੰ ਬੇਇੱਜ਼ਤੀ ਮਹਿਸੂਸ ਹੋਈ ਤਾਂ ਹੀ ਇਹ ਬਾਹਰ ਆਏ ਜੀ।
ਹੂੰ ਜੀ।
ਹੁਣ ਜਦੋਂ ਸਟੇਟ ਲੈਵਲ ਤੇ ਇਹਨਾਂ ਇਹ ਕਹਿੰਦੇ ਨੇ ਵੀ ਮੈਨੂੰ ਮੰਤਰੀ ਨੇ ਮੇਰੇ ਪੁੱਛੇ ਤੋਂ ਬਣਾਇਆ, ਉਹ ਤੁਸੀਂ ਮੰਤਰੀ ਕਹਿੰਦੇ ਹੋ, ਤੁਸੀਂ ਕਿਸੇ ਨੂੰ ਪੁੱਛ ਕੇ ਨਹੀਂ ਬਣਾਉਂਦੇ, ਤੁਹਾਨੂੰ ਉਹ ਤਾਂ ਤੁਸੀਂ ਤਾਂ ਇੱਕ ਸਟੇਟ ਦੇ ਪ੍ਰਧਾਨ ਹੋ, ਉਹ ਕਿਸੇ ਨੂੰ ਕੁਝ ਨਹੀਂ ਪੁੱਛਦੇ ਜੀ।
ਹੂੰ ਹੂੰ
ਮਤਲਬ ਉੱਥੇ ਆ ਕੇ ਉਹ ਕਿਸੇ ਨੂੰ ਕੁਝ ਨਹੀਂ ਪੁੱਛਦੇ ਜੀ, ਉਹ ਆਪਦੀਆਂ ਉਹ ਕਰ ਰਹੇ ਨੇ, ਨਾ ਇਹਨਾਂ ਦੀ ਪੁੱਛਣ ਨਾ ਵਾਸਤਾ ਜੀ।
ਹੂੰ
ਉਹ ਜਿਹੜਾ ਕੁਝ ਕਰ ਰਹੇ ਨੇ ਆਪਦੇ ਹਿਸਾਬ ਦੇ ਵਿੱਚ ਕਰ ਰਹੇ ਨੇ। ਬਿੱਟੂ ਬਣਾਇਆ ਉਸੇ ਦਿਨ ਜਿੱਦੇ ਆਪਾਂ ਆਪਣੇ ਇਸੇ ਪ੍ਰੋਗਰਾਮ 'ਚ ਗੱਲ ਚੱਲੀ ਸੀ ਵੀ ਬਿੱਟੂ ਬਣਾਇਆ ਖਤਰੇ ਦੀ ਘੰਟੀ ਆ।
ਹੂੰ ਹੂੰ
ਹਾਲਾਂਕਿ ਜੇ ਦੇਖਿਓ ਡਿਜ਼ਰਵ ਕੌਣ ਕਰਦਾ ਸੀ? ਡਿਜ਼ਰਵ ਬਿਲਕੁਲ ਸੁਨੀਲ ਜਾਖੜ ਕਰਦਾ ਸੀ, ਪਰ ਚੁਣਿਆ ਕਿਹਨੂੰ?
ਸੋ ਤੁਹਾਨੂੰ ਲੱਗਦਾ ਵਾ ਕਿ ਜਿਸ ਤਰ੍ਹਾਂ ਸੁਨੀਲ ਜਾਖੜ ਨੇ ਆਪਣਾ ਦਰਦ ਜ਼ਾਹਿਰ ਕੀਤਾ ਵਾ ਗੱਲਾਂ ਬਾਤਾਂ ਦੇ ਵਿੱਚ, ਮੁਲਾਕਾਤ ਕਰਕੇ ਮੁੱਖ ਮੰਤਰੀ ਨਾਲ, ਪ੍ਰਧਾਨ ਮੰਤਰੀ ਨਾਲ ਤੇ ਹੋਮ ਮਿਨਿਸਟਰ ਨਾਲ, ਸ਼ਾਇਦ ਉਹ ਭਾਜਪਾ ਦੇ ਵਿੱਚ ਉਹਨਾਂ ਦੀ ਉਹਨਾਂ ਦੇ ਦਿਨ ਥੋੜੇ ਹੀ ਰਹਿ ਗਏ ਹੁਣ?
ਸਰ ਇੱਕ ਗੱਲ ਮੈਂ ਤੁਹਾਨੂੰ ਕਹਿਣਾ, ਜਿਹੜੇ ਰਾਜਨੀਤਿਕ ਬੰਦੇ ਹੁੰਦੇ ਨੇ ਨਾ ਜੀ, ਉਹ ਨਾ ਕਿਸੇ ਦਾ ਦਰਦ ਦੇਖਦੇ ਹੁੰਦੇ ਨੇ, ਨਾ ਉਹਨੂੰ ਸਿਆਣਿਆਂ ਦੀ ਲੋੜ ਹੁੰਦੀ ਹੈ ਜੀ।
ਹੂੰ ਓਕੇ।
ਤੁਸੀਂ ਦੇਖੋ, ਤੁਸੀਂ ਦੇਖੋ ਤੁਹਾਡੇ ਕੋਲੇ ਤਜਰਬਾ ਹੈ ਜੀ ਇਹ।
ਜੀ।
ਜਿਹੜਾ ਰਾਜਨੀਤਿਕ ਬੰਦਾ ਬੈਠਾ ਹੈ ਜੀ, ਦਿੱਲੀ 'ਚ, ਉਹਨੇ ਕਿੰਨੇ ਬੰਦੇ ਸਿਆਣੇ ਛਾਂਗ ਤੇ ਜੀ।
ਹੂੰ ਹੂੰ
ਉਹਨੂੰ ਸਿਆਣਿਆਂ ਦੀ ਲੋੜ ਨਹੀਂ, ਉਹਨੂੰ ਝੋਲੀ ਚੁੱਕ ਦੀ ਲੋੜ ਹੈ ਜੀ।
ਹੂੰ ਹੂੰ
ਸਿਆਣੇ ਸਟੇਟਸਮੈਨ ਤੁਹਾਡੇ ਵਰਗੇ ਬਹੁਤ ਬੈਠੇ ਨੇ, ਇਹ ਸਟੇਟ ਨੂੰ ਚਲਾਉਣ ਵਾਲੇ ਬੈਠੇ ਨੇ, ਬਹੁਤ ਬੈਠੇ ਨੇ। ਸੁਨੀਲ ਜਾਖੜ ਵੀ ਸਿਆਣਾ ਜੀ, ਐ ਨਹੀਂ ਕਹਿੰਦੇ, ਬਿਲਕੁਲ ਸਿਆਣਾ।
ਹੂੰ
ਜਿੰਨੀ dare ਕੀਤੀ ਹੈ ਜੀ, ਐਨੀ dare ਕਰਨੀ ਅੱਜ ਦੇ ਦਿਨ ਦੇ ਵਿੱਚ, ਮੈਂ ਕਹਿੰਦਾ ਵੀ ਮੁਬਾਰਕਬਾਦ ਹੈ ਜੀ ਉਹਨਾਂ ਨੂੰ, ਸਲਾਮ ਹੈ ਜੀ ਉਹਨਾਂ ਨੂੰ।
ਹੂੰ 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 ਹੂੰ
ਪਰ ਉੱਪਰ ਵਾਲੇ ਕੋਈ ਨਹੀਂ ਸੁਣਦੇ ਜੀ, ਉਹਨਾਂ ਨੂੰ ਇਹਨਾਂ ਦੀ ਲੋੜ ਹੀ ਨਹੀਂ ਹੁੰਦੀ, ਉਹਨਾਂ ਨੂੰ ਝੋਲੀ ਚੱਕਣ ਦੀ ਲੋੜ ਹੁੰਦੀ ਹੈ। Thank you sir.
ਹੂੰ ਮਿਹਰਬਾਨੀ। ਜਗਦੇਵ ਸਿੰਘ ਮਾਨ ਸਾਡੇ ਨਾਲ ਭਵਾਨੀਗੜ੍ਹ ਤੋਂ ਜੁੜੇ ਸਨ।